ਪਿੰਡ ਤਾਂ ਕਹਿੰਦੇ ਪਿੰਡ ਹੁੰਦੇ ਨੇ, ਚਾਹੇ ਉਹ ਚੜ੍ਹਦੇ ਪੰਜਾਬ ਦੇ ਹੋਣ ਤੇ ਚਾਹੇ ਉਹ ਲਹਿੰਦੇ ਪੰਜਾਬ ਦੇ ਹੋਣ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਪਾਕਿਸਤਾਨ ਦੇ ਪੰਜਾਬ ਦਾ ਇਹ ਪਿੰਡ। ਵੀਡੀਓ ਦੇ ਵਿੱਚ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖਿਓ, ਇਸ ਪਿੰਡ ਦੀ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਹੀ ਮਿਲੂ। ਚੱਕ ਨੰਬਰ ਅਠਵੰਜਾ ਤੇ ਇਸ ਪਿੰਡ ਨੂੰ ਤਹਿਸੀਲ ਲੱਗਦੀ ਹੈ ਚੀਚਾਵਾਟਨੀ, ਤਹਿਸੀਲ ਇਸ ਪਿੰਡ ਨੂੰ ਲੱਗਦੀ ਹੈ। ਤੇ ਇਸ ਪਿੰਡ ਦੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸਾਹੀਵਾਲ ਜ਼ਿਲ੍ਹਾ ਇਸ ਪਿੰਡ ਨੂੰ ਲੱਗਦਾ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਇਸ ਪਿੰਡ ਦੇ ਵਿੱਚ ਕਈ ਬਰਾਦਰੀ ਦੇ ਲੋਕ ਰਹਿੰਦੇ ਨੇ। ਇਸ ਚੱਕ ਦੇ ਵਿੱਚ ਜੱਟ, ਅਰਾਈਂ, ਰਾਜਪੂਤ ਤੇ ਗੁੱਜਰ ਕਈ ਕਾਸਟਾਂ ਦੇ ਲੋਕ ਰਹਿੰਦੇ ਨੇ, ਜਿਹੜੇ ਆਪਣੇ ਖੇਤੀ ਤੇ ਨਿਰਭਰ ਹਨ। ਅਤੇ ਇਸ ਪਿੰਡ ਦੇ ਰਕਬੇ ਦੀ ਗੱਲ ਕਰੀਏ ਤਾਂ ਪਚਾਸੀ ਮਰਬੇ ਇਸ ਪਿੰਡ ਦੇ ਰਕਬਾ ਨੇ। ਅਤੇ ਇਸ ਪਿੰਡ ਦੇ ਨੰਬਰਦਾਰਾਂ ਦੀ ਗੱਲ ਕਰੀਏ ਤਾਂ ਇਸ ਪਿੰਡ ਦੇ ਵਿੱਚ ਤਿੰਨ ਨੰਬਰਦਾਰ ਨੇ। ਇੱਕ ਨੰਬਰਦਾਰੀ ਗੁੱਜਰਾਂ ਕੋਲੇ ਤੇ ਇੱਕ ਜੱਟਾਂ ਕੋਲੇ ਤੇ ਇੱਕ ਅਰਾਈਆਂ ਕੋਲੇ ਇਸ ਪਿੰਡ ਦੀ ਨੰਬਰਦਾਰੀ ਹੈ। ਇਸ ਪਿੰਡ ਦੇ ਵਿੱਚ ਇੱਕ ਖਾਸੀਅਤ ਹੈ, ਇੱਕ ਗੁਰਦੁਆਰਾ ਵੀ ਬਣਿਆ ਹੋਇਆ, ਜਿਹੜਾ ਸੰਨ ਉੱਨੀ ਸੌ ਸੈਂਤੀ ਦੇ ਵਿੱਚ ਬਣਿਆ ਸੀ। ਜਿਹੜਾ ਤੁਸੀਂ ਵੀਡੀਓ ਦੇ ਵਿੱਚ ਪਿੱਛੇ ਆ ਦੇਖਿਆ, ਇਹ ਗੁਰੂ ਘਰ ਹੀ ਸੀ, ਪਰ ਹੁਣ ਇੱਥੇ ਗੁਰੂ ਘਰ ਦੇ ਵਿੱਚ ਸਿੱਖ ਲੋਕ ਹੀ ਰਹਿੰਦੇ ਨੇ। ਇਸ ਤਰ੍ਹਾਂ ਦੀਆਂ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।